ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਜਿਹੜਾ 8 Poh ਦਾ ਇਤਿਹਾਸ ਹੈ ਉਹ ਸਾਂਝਾ ਕਰਾਂਗਾ। ਅਗਰ ਹੁਣ ਤੱਕ ਤੁਸੀਂ 6 Poh ਦਾ ਔਰ 7 Poh ਦਾ ਇਤਿਹਾਸ ਨਹੀਂ ਦੇਖਿਆ ਤਾਂ ਸਭ ਤੋਂ ਪਹਿਲਾਂ ਤੁਸੀਂ ਉਹਨਾਂ ਵੀਡੀਓ ਨੂੰ ਜਾ ਕੇ ਦੇਖੋ, ਫਿਰ ਤੁਸੀਂ ਇਸ ਇਤਿਹਾਸ ਬਾਰੇ ਜਿਹੜਾ ਚੰਗੀ ਤਰ੍ਹਾਂ ਹੈ ਉਹ ਜਾਣ ਪਾਓਗੇ। 8 Poh ਦਾ ਦਿਨ ਚੜ੍ਹਦਾ ਹੈ ਤੇ ਦਿਨ ਚੜ੍ਹਨ ਦੇ ਨਾਲ ਹੀ ਜਿਹੜੇ ਯੁੱਧ ਦਾ ਮੈਦਾਨ ਹੈ ਉਹ ਭਰਨਾ ਸਟਾਰਟ ਹੋ ਜਾਂਦਾ। ਗੁਰੂ ਮਹਾਰਾਜ ਭਾਈ ਦਇਆ ਸਿੰਘ ਤੇ ਭਾਈ ਆਲਮ ਸਿੰਘ ਦੀ ਡਿਊਟੀ ਲਗਾ ਦਿੰਦੇ ਨੇ ਵੀ ਸਾਰੇ ਸਿੰਘਾਂ ਦੇ ਵਿੱਚ ਤੁਸੀਂ ਤਾਲਮੇਲ ਬਣਾ ਕੇ ਰੱਖਣਾ। ਤੇ ਗੁਰੂ ਮਹਾਰਾਜ ਨੇ ਕੱਚੀ ਗੜ੍ਹੀ ਦੇ ਚਾਰੇ ਕੋਨਿਆਂ ਦੇ ਵਿੱਚ ਚਾਰ ਚਾਰ ਸਿੰਘਾਂ ਦੀ ਡਿਊਟੀ ਲਗਾ ਦਿੱਤੀ। ਉਧਰ ਮੁਸਲਮਾਨਾਂ ਨੂੰ ਇਹ ਨਹੀਂ ਪਤਾ ਸੀਗਾ ਵੀ ਗੜ੍ਹੀ ਦੇ ਅੰਦਰ ਕਿੰਨੇ ਸਿੰਘ ਨੇ, ਉਹ ਸਿਰਫ 4-5 ਸਿੰਘ ਸੋਚ ਰਹੇ ਸੀਗੇ ਤੇ ਉਹਨਾਂ ਦਾ ਮਨ ਸੀਗਾ ਵੀ ਇੱਕ ਵਾਰੀ ਹਮਲਾ ਕਰਕੇ ਗੁਰੂ ਮਹਾਰਾਜ ਨੂੰ ਕੈਦ ਕਰਿਆ ਜਾਵੇ। ਮੁਗਲਾਂ ਦੀ ਅਗਰ ਗੱਲ ਕਰੀਏ ਤਾਂ ਮੁਗਲ ਜਰਨੈਲ ਜਿੰਨੇ ਵੀ ਵੱਡੇ ਵੱਡੇ ਜਰਨੈਲ ਹੈ ਉਹ ਸਾਰੇ ਗੜ੍ਹੀ ਦੇ ਬਾਹਰ ਖੜੇ ਸੀਗੇ, ਜਿਹਦੇ ਵਿੱਚ ਵਜ਼ੀਰ ਖਾਂ, ਨਾਹਰ ਖਾਂ, ਹੈਬਤ ਖਾਂ, ਇਸਮਾਇਲ ਖਾਨ, ਉਸਮਾਨ ਖਾਂ, ਸੁਲਤਾਨ ਖਾਂ, ਖਵਾਜਾ ਖਿਜਰ ਖਾਂ ਤੇ ਉਸ ਦੇ ਨਾਲ ਮੀਆਂ ਖਾਂ, ਦਲਾਵਰ ਖਾਂ ਤੇ ਜ਼ਬਰਦਸਤ ਖਾਂ ਸੀਗੇ। ਤੇ ਉਹਨਾਂ ਨੂੰ ਇਹ ਸੀਗਾ ਵੀ ਅਸੀਂ ਸਾਰੇ ਜਰਨੈਲ ਇਕੱਠੇ ਹੋ ਕੇ ਇੱਕ ਵਾਰ ਦੇ ਵਿੱਚ ਹੀ ਗੁਰੂ ਮਹਾਰਾਜ ਨੂੰ ਕੈਦ ਕਰ ਲਾਂਗੇ। ਇੱਕ ਸਾਈਡ ਤੋਂ ਯੁੱਧ ਸ਼ੁਰੂ ਹੁੰਦਾ ਏ, ਯਾ ਅਲੀ ਯਾ ਅਲੀ ਦੇ ਜੈਕਾਰੇ ਲੱਗਦੇ ਨੇ ਤੇ ਦੂਸਰੇ ਸਾਈਡ ਬੋਲੇ ਸੋ ਨਿਹਾਲ ਦੇ ਜੈਕਾਰੇ ਸ਼ੁਰੂ ਹੋ ਜਾਂਦੇ ਨੇ। ਘਮਸਾਨ ਦਾ ਯੁੱਧ ਹੁੰਦਾ ਏ। ਮੁਗਲ ਇੱਕ ਸਾਈਡ ਲੱਖਾਂ ਦੀ ਗਿਣਤੀ ਦੇ ਵਿੱਚ ਤੇ ਗੜ੍ਹੀ ਦੇ ਅੰਦਰ ਪੰਜ ਪਿਆਰੇ ਤੇ 40 ਸਿੰਘ। ਗੁਰੂ ਮਹਾਰਾਜ ਤੇ ਪੰਜ ਪਿਆਰੇ ਦੋਨਾਂ ਸਾਹਿਬਜ਼ਾਦਿਆਂ ਦੇ ਨਾਲ ਗੜ੍ਹੀ ਦੇ ਉੱਪਰ ਖੜੇ ਹੋ ਜਾਂਦੇ ਨੇ। ਜਦੋਂ ਉੱਚੀ ਉੱਚੀ ਅੰਦਰੋਂ ਜੈਕਾਰੇ ਲੱਗਣ ਲੱਗੇ, ਬਾਹਰ ਆਵਾਜ਼ਾਂ ਆਈਆਂ, ਤਾਂ ਮੁਗਲ ਇੱਕ ਗੱਲ ਸਮਝਣ ਲੱਗ ਗਏ ਵੀ ਅੰਦਰ ਜਿਹੜੀ ਸਿੰਘਾਂ ਦੀ ਗਿਣਤੀ ਹੈ ਉਹ 4-5 ਨਹੀਂ ਹੈ, ਇਹ 200 ਤੋਂ ਵੀ ਕਿਤੇ ਜ਼ਿਆਦਾ ਹੈ। ਮਲੇਰਕੋਟਲੇ ਦੇ ਰਾਜੇ ਦਾ ਭਰਾ ਨਾਹਰ ਖਾਂ ਪੌੜੀ ਲਗਾ ਕੇ ਕਿਲੇ ਦੇ ਉੱਪਰ ਚੜ੍ਹਨੇ ਦੀ ਕੋਸ਼ਿਸ਼ ਕਰਦਾ ਤਾਂ ਗੁਰੂ ਮਹਾਰਾਜ ਉੱਪਰੋਂ ਦੇਖ ਕੇ ਤੀਰ ਚਲਾ ਦਿੰਦੇ ਨੇ ਤੇ ਉਹਨੂੰ ਉੱਥੇ ਹੀ ਮਾਰ ਮੁਕਾਉਂਦੇ ਨੇ। ਤੇ ਉਸ ਦਾ ਦੂਸਰਾ ਭਰਾ ਗਨੀ ਖਾਂ ਉਸ ਤੋਂ ਬਾਅਦ ਉਹ ਪੌੜੀ ਤੇ ਚੜ੍ਹਨ ਲੱਗਦਾ ਤਾਂ ਗੁਰੂ ਮਹਾਰਾਜ ਉਸ ਨੂੰ ਵੀ ਤੀਰ ਮਾਰ ਕੇ ਖਤਮ ਕਰ ਦਿੰਦੇ। ਤੇ ਜਦੋਂ ਉਹਨਾਂ ਦਾ ਤੀਸਰਾ ਭਰਾ ਖਵਾਜਾ ਮਹਿਮੂਦ ਖਾਂ ਕਿਲੇ ਤੇ ਚੜ੍ਹਨ ਲੱਗਦਾ, ਗੁਰੂ ਮਹਾਰਾਜ ਦਾ ਤੀਰ ਦੇਖ ਕੇ ਉਹ ਡਰ ਜਾਂਦਾ ਤੇ ਕਿਲੇ ਦੀ ਸਾਈਡ ਤੇ ਲੁਕ ਜਾਂਦਾ। ਗੁਰੂ ਮਹਾਰਾਜ ਆਪਣੇ ਲਿਖਤਾਂ ਵਿੱਚ ਖਵਾਜਾ ਮਹਿਮੂਦ ਖਾਂ ਨੂੰ ਖਵਾਜਾ ਮਰਦੂਦ ਖਾਂ ਲਿਖਦੇ ਨੇ। ਮੁਗਲ ਇਹ ਸਾਰਾ ਕੁਝ ਦੇਖ ਕੇ ਹੱਕੇ ਬੱਕੇ ਰਹਿ ਜਾਂਦੇ ਨੇ ਤੇ ਇੰਨੇ ਵਿੱਚ ਹੀ ਪੰਜ ਪੰਜ ਸਿੰਘਾਂ ਦੇ ਜਥੇ ਬਣਾ ਕੇ ਉਹ ਮੁਗਲਾਂ ਵੱਲ ਨੂੰ ਚੜ੍ਹਾਈ ਕਰਨ ਲੱਗਦੇ ਨੇ। ਬੋਲੇ ਸੋ ਨਿਹਾਲ ਦੇ ਜੈਕਾਰੇ ਲੱਗਦੇ ਨੇ ਤੇ ਪਹਿਲੇ ਜਥੇ ਦੀ ਜਿਹੜੀ ਅਗਵਾਈ ਕਰਦੇ ਨੇ ਉਹ ਕਰਦੇ ਨੇ ਜੀ ਭਾਈ ਮੋਹਕਮ ਸਿੰਘ ਜੀ ਪਿਆਰੇ। 1.25 ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਇਸ ਗੱਲ ਨੂੰ ਸਿੰਘਾਂ ਨੇ ਸਾਬਤ ਕਰ ਦਿੱਤਾ ਸੀਗਾ ਇਸ ਯੁੱਧ ਦੇ ਵਿੱਚ।
ਮੁਗਲਾਂ ਨੂੰ ਸਮਝ ਨਹੀਂ ਆ ਰਿਹਾ ਸੀਗਾ ਵੀ ਅੰਦਰ ਕਿੰਨੇ ਸਿੰਘ ਹੈ ਤੇ ਕਿੰਨੇ ਸਿੰਘ ਹੋਰ ਆਉਣਗੇ। ਉਹਨਾਂ ਦੀਆਂ ਜਿਹੜੀਆਂ ਚਾਲਾਂ ਸੀਗੀਆਂ, ਉਹ ਸਾਰੀਆਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਫੇਲ ਹੋ ਰਹੀਆਂ ਸੀਗੀਆਂ। ਇਸ ਯੁੱਧ ਦੇ ਚੱਲਦੇ ਭਾਈ ਹਿੰਮਤ ਸਿੰਘ ਜੀ ਵੀ ਸ਼ਹੀਦ ਹੋ ਗਏ ਤੇ ਭਾਈ ਮੋਹਕਮ ਸਿੰਘ ਜੀ ਵੀ ਸ਼ਹੀਦ ਹੋ ਗਏ। ਭਾਈ ਦਇਆ ਸਿੰਘ ਨੇ ਗੁਰੂ ਮਹਾਰਾਜ ਨੂੰ ਕਿਲ੍ਹਾ ਛੱਡਣ ਦੇ ਲਈ ਕਿਹਾ, ਅੱਗੇ ਜਾਣ ਲਈ ਬੋਲਿਆ ਵੀ ਗੁਰੂ ਮਹਾਰਾਜ, ਤੁਹਾਡੀ ਕੌਮ ਨੂੰ ਬਹੁਤ ਲੋੜ ਹੈ, ਤੁਸੀਂ ਕਿਲ੍ਹੇ ਨੂੰ ਛੱਡ ਦੇਵੋ। ਜਦੋਂ ਭਾਈ ਹਿੰਮਤ ਸਿੰਘ ਜੀ ਯੁੱਧ ਦੇ ਮੈਦਾਨ 'ਚ ਸ਼ਹੀਦ ਹੋ ਗਏ ਤਾਂ ਬਾਬਾ ਅਜੀਤ ਸਿੰਘ ਜੀ ਨੇ ਗੁਰੂ ਮਹਾਰਾਜ ਤੋਂ ਯੁੱਧ ਵਿੱਚ ਜਾਣ ਦੀ ਆਗਿਆ ਲਈ। ਉਸ ਟਾਈਮ ਬਾਬਾ ਅਜੀਤ ਸਿੰਘ ਜੀ ਦੀ ਜਿਹੜੀ ਉਮਰ ਸੀਗੀ, ਉਹ ਸੀਗੀ 18 ਸਾਲ। ਮੁਗਲਾਂ ਨਾਲ ਉਹਨਾਂ ਨੇ ਐਸਾ ਟਾਕਰਾ ਕਰਿਆ, ਸਭ ਤੋਂ ਪਹਿਲੇ ਤੀਰ ਚਲਾਏ, ਜਦੋਂ ਤੀਰ ਖਤਮ ਹੋ ਗਏ, ਉਸ ਤੋਂ ਬਾਅਦ ਉਹਨਾਂ ਨੇ ਨੇਜੇ ਦੇ ਨਾਲ ਮੁਗਲਾਂ ਉੱਤੇ ਹਮਲਾ ਕਰਨਾ ਸ਼ੁਰੂ ਕੀਤਾ। ਜਦੋਂ ਨੇਜਾ ਵੀ ਟੁੱਟ ਗਿਆ, ਉਸ ਤੋਂ ਬਾਅਦ ਕਿਰਪਾਨ ਦੇ ਨਾਲ ਅਨਵਰ ਖਾਂ ਦਾ ਗਲਾ ਵੱਢ ਦਿੱਤਾ। ਇਸ ਦੇ ਨਾਲ ਬਾਬਾ ਅਜੀਤ ਸਿੰਘ ਜੀ ਦੇ ਯੁੱਧ ਦੇ ਮੈਦਾਨ ਦੇ ਵਿੱਚ 350 ਤੋਂ ਜ਼ਿਆਦਾ ਜ਼ਖਮ ਹੋਏ ਤੇ ਗੁਰੂ ਮਹਾਰਾਜ ਇੱਕ ਖੰਜਰ ਦੇ ਨਾਲ ਸ਼ਹੀਦ ਹੋ ਗਏ, ਜਿਹੜਾ ਮੁਗਲ ਨੇ ਉਹਨਾਂ ਦੀ ਪਿੱਠ ਦੇ ਪਿੱਛੇ ਮਾਰਿਆ ਸੀ। ਉਸ ਤੋਂ ਬਾਅਦ ਬਾਬਾ ਜੁਝਾਰ ਸਿੰਘ ਜੀ ਯੁੱਧ ਦੇ ਮੈਦਾਨ ਦੇ ਵਿੱਚ ਲੜਦੇ ਲੜਦੇ ਸ਼ਹੀਦ ਹੋ ਗਏ। ਇਹ ਸੀਗਾ ਇਸ ਅਸਥਾਨ ਦਾ ਇਤਿਹਾਸ। ਅੱਜ ਦੇ ਦਿਨ ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਇਹ ਸ਼ਹੀਦ ਹੋ ਚੁੱਕੇ ਨੇ। ਸ਼ਾਮ ਦਾ ਵੇਲਾ ਹੋ ਗਿਆ, ਯੁੱਧ ਖਤਮ ਹੋ ਗਿਆ। ਬਾਕੀ ਜਿਹੜਾ ਅਗਲੇ ਦਿਨ ਦਾ 9 Poh ਦਾ ਇਤਿਹਾਸ ਹੈ, ਉਹ ਤੁਹਾਡੇ ਨਾਲ ਮੈਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗਾ। ਇਸ ਅਸਥਾਨ ਦੇ ਉੱਤੇ ਰਾਤ ਕੱਟਣ ਤੋਂ ਬਾਅਦ Baba Kuma Mashki Ji, ਜਿਹੜੇ ਬੇੜਾ ਪਾਰ ਕਰਾਉਣ ਦਾ ਕੰਮ ਕਰਦੇ ਸੀਗੇ, ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਬੇੜੇ ਦੇ ਵਿੱਚ ਬਿਠਾਇਆ ਤੇ ਇੱਥੇ ਹੀ ਇਹਨਾਂ ਨੂੰ ਜਿਹੜਾ ਗੰਗੂ ਬ੍ਰਾਹਮਣ ਸੀਗਾ, ਉਹ ਮਿਲਿਆ ਸੀਗਾ। ਜਿਸ ਸਥਾਨ ਦੇ ਇਸ ਟਾਈਮ ਤੁਸੀਂ ਦਰਸ਼ਨ ਕਰ ਰਹੇ ਹੋ, ਇਸ ਅਸਥਾਨ ਦਾ ਨਾਮ ਹੈ ਜੀ Gurudwara Pilkhan Sahib. ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਨੂੰ ਆਪਣੀ ਝੌਂਪੜੀ 'ਚ ਨਿਵਾਸ ਕਰਵਾਉਣ ਵਾਲੇ Baba Kuma Mashki Ji ਇਸ ਪਿਲਖਣ ਦੇ ਦਰਖਤ ਨਾਲ ਆਪਣੀ ਬੇੜੀ ਬੰਨ੍ਹਿਆ ਕਰਦੇ ਸਨ। ਉਸ ਵੇਲੇ ਸਤਲੁਜ ਦਰਿਆ ਇਸ ਦੇ ਕੋਲ ਦੀ ਵਗਦਾ ਸੀ। Baba Kuma Mashki Ji ਨੇ ਆਪਣੀ ਝੌਂਪੜੀ ਦੇ ਨੇੜੇ ਤੋਂ ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਨੂੰ ਇਸ ਪਿਲਕਣ ਦੇ ਦਰਖਤ ਥੱਲੇ ਆਪਣੀ ਬੇੜੀ ਤੋਂ ਉਤਾਰਿਆ ਸੀ। ਗੰਗੂ ਪਾਪੀ ਵੀ ਉਹਨਾਂ ਦੇ ਨਾਲ ਹੀ ਸੀ। ਮਾਤਾ ਜੀ ਅਤੇ ਸਾਹਿਬਜ਼ਾਦੇ ਕੁਝ ਦੇਰ ਇੱਥੇ ਰੁਕੇ ਤੇ ਗੰਗੂ ਪਾਪੀ ਇੱਥੋਂ ਉਹਨਾਂ ਨੂੰ ਆਪਣੇ ਨਾਲ Pind Kainor ਐਮਏ ਸਾਹਿਬ ਤੋਂ ਹੁੰਦਾ ਹੋਇਆ ਆਪਣੇ ਪਿੰਡ ਸਹੇੜੀ ਲੈ ਗਿਆ। ਹਰ ਸਾਲ 8 Poh ਨੂੰ ਗੁਰਦੁਆਰਾ ਸ਼ਨ ਬਾਬਾ ਕੁੰਮਾ ਮਾਸ਼ਕੀ ਜੀ ਤੋਂ ਪੈਦਲ ਨਗਰ ਕੀਰਤਨ ਆਰੰਭ ਹੋ ਕੇ ਇਸ ਅਸਥਾਨ ਤੇ ਸਮਾਪਤ ਹੁੰਦਾ ਹੈ। ਗੁਰੂ ਘਰ ਦੀਆਂ ਸੰਗਤਾਂ ਇਸ ਨਗਰ ਕੀਰਤਨ ਵਿੱਚ ਇਸ ਸ਼ਰਧਾ ਭਾਵਨਾ ਨਾਲ ਸ਼ਾਮਲ ਹੁੰਦੀਆਂ ਹਨ, ਜਿਵੇਂ ਉਹ ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਨੂੰ ਇਸ ਅਸਥਾਨ ਤੱਕ ਵਿਦਾ ਕਰਨ ਆਈਆਂ ਹੋਣ। ਸੰਗਤ ਜੀ, ਜਿਸ ਸਥਾਨ ਤੇ ਇਸ ਟਾਈਮ ਮੈਂ ਖੜਾ ਏ, ਇਹ Pind Kainor ਹੈ ਤੇ ਇੱਥੇ ਗੁਰਦੁਆਰਾ ਸਾਹਿਬ ਹੈ, Gurudwara Zandisar Sahib. ਇਸ ਅਸਥਾਨ ਦੇ ਉੱਤੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਆਏ ਸੀਗੇ। ਸਾਹਮਣੇ ਇਹ ਅਸਥਾਨ ਬਣਿਆ ਹੋਇਆ ਹੈ। ਗੰਗੂ ਪਾਪੀ ਆਪਣੇ ਨਾਲ ਇੱਥੇ ਲੈ ਕੇ ਆਏ ਸੀਗਾ। 18 ਕਿਲੋਮੀਟਰ ਦਾ ਜਿਹੜਾ ਪਿੰਡ ਹੈ, ਉਹ ਤੈਅ ਕੀਤਾ ਸੀਗਾ 8 Poh ਦੇ ਦਿਨ।
Baba Kuma Mashki Ji ਆਪਣੇ ਬੇੜੇ ਦੇ ਰਾਹੀਂ ਸਰਸਾ ਪਾਰ ਕਰਵਾ ਕੇ ਜਿਹੜਾ ਪਿਲਖਣ ਦਾ ਦਰਖਤ ਹੈ, ਇੱਥੇ Gurudwara Pilkhan Sahib ਹੈ, ਉੱਥੇ ਲੈ ਕੇ ਆਉਂਦੇ ਨੇ। ਉੱਥੋਂ ਫਿਰ ਇਸ ਅਸਥਾਨ ਤੇ ਜਿਹੜਾ ਗੰਗੂ ਪਾਪੀ ਹੈ ਉਹ ਮਾਤਾ ਗੁਜਰੀ ਜੀ ਨੂੰ ਲੈ ਕੇ ਆਉਂਦਾ ਹੈ, ਕਿਉਂਕਿ ਮਾਤਾ ਗੁਜਰੀ ਜੀ ਕੋਲੇ ਉਹਨਾਂ ਨੇ ਮੋਹਰਾਂ ਦੇਖ ਲਈਆਂ ਤੇ ਮੋਹਰਾਂ ਦੇਖਣ ਤੋਂ ਬਾਅਦ ਮਾਤਾ ਗੁਜਰੀ ਜੀ ਨੇ ਉਹਨਾਂ ਨੂੰ ਬੋਲਿਆ ਸੀਗਾ ਰੋਪੜ ਜਾਣ ਦੇ ਲਈ, ਪਰ ਗੰਗੂ ਪਾਪੀ ਇੱਥੇ ਲਿਆਇਆ ਕਿਉਂਕਿ ਉਹਦੇ ਮਨ ਦੇ ਵਿੱਚ ਖੋਟ ਆ ਗਈ ਸੀਗੀ। ਉਹ ਮਾਤਾ ਗੁਜਰੀ ਕੋਲ ਜਿਹੜੀਆਂ ਮੋਹਰਾਂ ਸੀਗੀਆਂ ਉਹ ਠੱਗਣੀਆਂ ਚਾਹੁੰਦਾ ਸੀਗਾ, ਇਸ ਕਰਕੇ ਉਹ ਇਸ ਅਸਥਾਨ ਤੇ ਲੈ ਕੇ ਆਇਆ। ਇਸ ਅਸਥਾਨ ਤੋਂ ਜਿਹੜਾ ਗੰਗੂ ਪਾਪੀ ਦਾ ਪਿੰਡ ਸੀਗਾ ਉਹ ਤਕਰੀਬਨ 3 ਕਿਲੋਮੀਟਰ ਦੂਰ ਹੈ। ਉੱਥੇ ਵੀ ਮੈਂ ਜਾਵਾਂਗਾ, ਉੱਥੋਂ ਦੇ ਵੀ ਤੁਹਾਨੂੰ ਜਿਹੜੇ ਦਰਸ਼ਨ ਹੈ ਉਹ ਕਰਵਾਵਾਂਗਾ, ਕਿਉਂਕਿ 8 Poh ਦਾ ਦਿਨ ਇੱਥੇ ਆਏ। ਇੱਥੇ ਗੰਗੂ ਬਾਹਮਣ ਜਿਹੜਾ ਪਾਪੀ ਸੀਗਾ ਉਹ ਖਾਣਾ ਲੈ ਕੇ ਆਇਆ ਸੀਗਾ ਜਿਹੜਾ ਖਾਣ ਦੇ ਲਈ, ਉਹ ਦੱਸਿਆ ਜਾਂਦਾ ਵੀ ਉਹ ਖਾਣ ਦੇ ਲਾਇਕ ਨਹੀਂ ਸੀਗਾ ਤੇ ਮਾਤਾ ਗੁਜਰੀ ਜੀ ਨੇ ਉਹਨਾਂ ਨੂੰ ਇੱਕ ਮੋਹਰ ਦੇਈ ਸੀਗੀ ਖਾਣਾ ਲਿਆਉਣ ਦੇ ਲਈ, ਤੇ ਉਹ ਖਾਣਾ ਛਕਣ ਤੋਂ ਬਾਅਦ ਫਿਰ ਇਸ ਅਸਥਾਨ ਦੇ ਉੱਤੇ ਖੁੱਲ੍ਹੀ ਛੱਤ ਦੇ ਥੱਲੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਇੱਥੇ ਵਿਸ਼ਰਾਮ ਕਰਦੇ ਨੇ, ਇਸੀ ਛੱਪੜੀ ਦਾ ਪਾਣੀ ਪੀਂਦੇ ਨੇ। ਤੇ ਉਸ ਤੋਂ ਬਾਅਦ ਜਿਹੜਾ 9 Poh ਦਾ ਇਤਿਹਾਸ ਹੈ ਉਹ ਤੁਹਾਡੇ ਨਾਲ ਮੈਂ ਜਿਹੜਾ ਅੱਗੇ ਸਹੇੜੀ ਪਿੰਡ ਹੈ ਉੱਥੇ ਜਾ ਕੇ ਸ਼ੇਅਰ ਕਰਾਂਗਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰ ਦਿਓ, ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਡੇ ਜਿਹੜੇ ਮਿੱਤਰ ਪਿਆਰੇ ਆ ਉਹਨਾਂ ਨੂੰ ਵੀ ਇਸ ਇਤਿਹਾਸ ਦਾ ਪਤਾ ਚੱਲੇ, Safar-e-Shahadat ਦਾ ਪਤਾ ਚੱਲੇ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।